ਮੈਨੂੰ ਹੀ ਪਾਉਣਾ ਪਊਗਾ। ਦਿਲਪ੍ਰੀਤ ਤਾਂ ਕੱਟ ਕੇ ਇਹਨਾਂ ਨੂੰ ਨਾ ਟੋਕੇ ਨੂੰ ਪਤਾ ਨਹੀਂ ਕਿੱਧਰ ਵਗ ਗਿਆ। ਵੀ ਪਾ ਤਾਂ ਦੇ ਤੂੰ ਦੋ ਬੱਠਲ ਚੱਕ ਕੇ। ਹੁਣ ਮੈਂ ਹੀ ਪਾਉਂ। ਲੈ। ਲੈ, ਝਾੜੂ ਵੀ ਮਾਰ ਹੀ ਦੇਵਾਂ। ਰੱਬਾ, ਹੁਣ ਇਕੱਠਾ ਕਰਾਂ। ਕਿਹਦੇ ਨਾਲ ਰਾਇ ਕਰਾਂ? ਜਵਾਕ ਜੇ ਨੂੰ ਰਿਸ਼ਤਾ ਆਉਂਦਾ ਹੈਗਾ, ਐਂ ਦਿਲ ਕਰਦਾ ਵੀ ਲੈ ਹੀ ਲਵਾਂ। ਪਹਿਲਾਂ ਸੋਚਦੀ ਸੀਗੀ ਵੀ ਕੁਦਰਤ ਦਾ ਕਰਾਂ, ਵੀ ਚੱਲ ਕੁੜੀ ਦਾ ਹੀ ਕਰਗੇ ਪਹਿਲਾਂ, ਪਰ ਹੁਣ ਆਪਦੇ ਕੰਮ ਦੀ ਮਾਰੀ ਕਹਿਨੀ ਆ ਵੀ ਕੀ ਪਤਾ ਮੈਨੂੰ ਸੁੱਖ ਹੋ ਜੇ, ਆ ਕੇ ਕੰਮ ਹੀ ਛੁਡਾ ਦੇ ਮੇਰਾ, ਮੇਰੇ ਗੋਡੇ ਦੁਖਦੇ ਆ, ਕੰਮ ਤਾਂ ਹੁੰਦਾ ਨੀਗਾ। ਉਸੇ ਨੂੰ ਲੈਨੀ ਆ, ਦਿਲਪ੍ਰੀਤ ਨੂੰ ਰਿਸ਼ਤਾ ਲੈ ਲੈਨੇ ਆਂਗੇ। ਕਰਦੀ ਹੈਗੀ, ਆ ਜਾਣ ਦੇ ਗੱਲ ਉਹਦੇ ਨਾਲ ਵੀ ਭਾਈ ਰਿਸ਼ਤਾ ਲੈ ਲੈ, ਮੈਥੋਂ ਤਾਂ ਕੰਮ ਹੁੰਦਾ ਨੀ ਹੁਣ, ਨਾ ਤੂੰ ਫਿਰ ਡੰਗਰਾਂ ਨੂੰ ਵੇਚਣ ਦਿੰਨਾ ਗਾ। ਨਹੀਂ ਮੈਂ ਡੰਗਰ ਵੇਚਦਾ, ਦੁੱਧ ਹੀ ਆ ਮੁੱਲ ਲੈ ਲਿਆ ਕਰਗੀ। ਕਹਿੰਦਾ ਨਹੀਂ ਮਾਂ, ਮੁੱਲ ਨਹੀਂ ਲੈਂਦੇ। ਫਿਰ ਹੁਣ ਦੇਖਦੀ ਆ ਰਿਸ਼ਤਾ ਲੈ ਕੇ ਵੀ ਦੇਖਾਂ ਭਾਈ ਉਹ ਕਰਿਆ ਕਰੂਗੀ ਕਿ ਨਹੀਂ, ਆਪੇ ਸਾਂਭਿਆ ਕਰੂਗੀ। ਆਪਾਂ ਤਾਂ ਸਾਰਾ ਕੁਛ ਇਹਨਾਂ ਦੇ ਹਵਾਲੇ ਕਰ ਦਾਂਗੇ। ਜੇ ਉਹ ਆਪ ਹੁੰਦਾ ਤਾਂ ਭਾਵੇਂ ਪਹਿਲਾਂ ਕੁੜੀ ਨੂੰ ਵਿਆਹੁੰਦਾ, ਭਾਵੇਂ ਮੁੰਡੇ ਨੂੰ ਵਿਆਹੁੰਦਾ, ਉਹਦੀ ਮਰਜ਼ੀ ਸੀ। ਚਲ, ਝਾੜੂ ਤਾਂ ਲਾਤਾ, ਹੱਥ ਧੋ ਲਾਂ ਹੁਣ। ਚਲ। ਭਲਾ ਦੇਖਾਂ ਹੁਣ ਰੋਟੀ ਬਣ ਗਈ। ਕੁਦਰਤ।
ਹਾਂਜੀ।
ਰੋਟੀ ਬਣ ਗਈ ਪੁੱਤ?
ਹਾਂ ਮੰਮੀ, ਬਣਾਈ ਜਾਂਦੀ ਆ ਮੈਂ।
ਲਿਆ ਪੁੱਤ, ਭੁੱਖ ਲੱਗੀ ਹੈ, ਜਲਦੀ।
ਠੀਕ ਆ।
ਥੱਕ ਜਾਂਦੇ ਆ ਕੰਮ ਕਰਦੇ ਵੀ।
ਲੈ ਰੋਟੀ ਵੀ ਬਣ ਗਈ ਤੇ ਮੈਂ ਚਾਹ ਪਾ ਕੇ ਲੈ ਜਾ। ਲੈ ਰੋਟੀ ਵੀ ਬਣਾਤੀ, ਪਹਿਲਾਂ ਮੰਮੀ ਨੂੰ ਚਾਹ ਹੀ ਦਿਆਂ, ਚਾਹ ਪੀ ਲੈਣਗੇ, ਬਾਅਦ ਚ ਰੋਟੀ ਖਾ ਲੈਣਗੇ। ਲੈ ਮੰਮੀ, ਪਹਿਲਾਂ ਚਾਹ ਪੀ ਲੈ।
ਚਾਹ
ਹਾਂ, ਰੋਟੀ ਪੱਕੀ ਪਈ ਆ ਤੇ ਤੁਸੀਂ ਖਾ ਲਿਓ, ਮੈਂ ਨਾ ਤਿਆਰ ਹੋ ਜਾ ਕਾਲਜ ਲਈ।
ਹਾਂ, ਚੰਗਾ ਪੁੱਤ।
ਠੀਕ ਹੈ।
ਅੱਜ ਨਾ ਪੂਰੇ 20 ਸਾਲ ਹੋ ਗਏ ਤੁਹਾਨੂੰ ਸਾਨੂੰ ਛੱਡ ਕੇ ਗਿਆ ਨੂੰ। ਕੀ ਕਰਾਂ, ਦਿਨ ਹੀ ਗਿਣਦੀ ਰਹਿੰਦੀ ਹਾਂ, ਐਨੇ ਹੋ ਗਏ, ਐਨੇ ਹੋ ਗਏ, ਪਰ ਅੱਜ ਪੂਰੇ 20 ਸਾਲ ਹੋ ਗਏ। ਪਰ ਤੁਹਾਡੀ ਕਮੀ ਮਹਿਸੂਸ ਬਹੁਤ ਜ਼ਿਆਦਾ ਹੁੰਦੀ ਹੈ। ਤੁਹਾਡੀ ਘਾਟ ਪੂਰੀ ਤਾਂ ਕਦੇ ਵੀ ਨਹੀਂ ਹੋਣੀ, ਕਦੇ ਵੀ ਨਹੀਂ ਹੋਣੀ। ਤੁਹਾਨੂੰ ਪਤਾ ਵੀ ਆਪਣਾ ਦਿਲਪ੍ਰੀਤ ਜਮਾਂ ਤੁਹਾਡੇ ਵਰਗਾ ਦਿਖਦਾ, ਭੋਰਾ ਵੀ ਫਰਕ ਨਹੀਂ ਹੈਗਾ। ਤੇ ਅੱਜ ਨਾ ਤੁਹਾਡੇ ਪੁੱਤਰ ਲਈ ਰਿਸ਼ਤਾ ਆਇਆ ਗਾ, ਪਰ ਦਿਲ ਤਾਂ ਵਿੱਚੋਂ ਬਹੁਤ ਖੁਸ਼ ਆ, ਪਰ ਜੇ ਤੁਹਾਡੇ ਵੱਲ ਦੇਖਦੀ ਹਾਂ ਤਾਂ ਦਿਲ ਦੁਖੀ ਵੀ ਹੁੰਦਾ ਵੀ ਜੇ ਉਹ ਤੁਸੀਂ ਹੁੰਦੇ ਤਾਂ ਤੁਹਾਨੂੰ ਵੀ ਓਨੀ ਖੁਸ਼ੀ ਹੋਣੀ ਸੀ ਜਿੰਨੀ ਮੈਨੂੰ ਆ। ਤੁਹਾਨੂੰ ਪਤਾ ਮੈਂ ਤੁਹਾਡੇ ਗਿਆ ਬਾਅਦ ਕਿੰਨਾ ਔਖਾ ਨਾ ਮੈਂ ਦੋਨਾਂ ਬੱਚਿਆਂ ਨੂੰ ਪਾਲਿਆ ਗਾ, ਬਹੁਤ ਔਖਾ ਨਾ ਪਾਲਿਆ ਗਾ। ਜੇ ਤੁਸੀਂ ਅੱਜ ਹੋਵੋ।
ਕੀ ਹੋ ਗਿਆ ਮੰਮੀ?
ਕੁਛ ਨਹੀਂ ਪਤਾ।
ਤੇ ਐਂ ਉਦਾਸ ਹੋਇਆ?
ਨਹੀਂ, ਉਹੀ ਲੱਗਦਾ ਤੈਨੂੰ।
ਉਹੀ ਕੋ ਲੱਗਦਾ, ਮੈਨੂੰ ਪਤਾ ਤੁਸੀਂ ਡੈਡੀ ਨੂੰ ਯਾਦ ਕਰਦੇ।
ਡੈਡੀ ਦੀ ਯਾਦ ਆ ਗਈ।
ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਹੁਣ ਅਸੀਂ ਵੱਡੇ ਹੋ ਗਏ ਨਾ, ਤੁਹਾਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ, ਕਿਉਂਕਿ ਹੁਣ ਮੈਂ ਵੀ ਕਮਾਉਣ ਲੱਗ ਗਈ, ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਆ? ਡੈਡੀ ਦੀ ਕਮੀ ਉਹ ਮੈਨੂੰ ਵੀ ਪਤਾ ਵੀ ਉਹਨਾਂ ਦੀ ਘਾਟ ਕਦੇ ਵੀ ਨਹੀਂ ਪੂਰੀ ਹੁੰਦੀ।
ਪਰ ਜ਼ਿੰਦਗੀ ਤਾਂ ਜਿਉਣੀ ਪਊਗੀ ਨਾ।
ਉਹ ਤਾਂ ਠੀਕ ਆ ਪੁੱਤ, ਉਹ ਤਾਂ ਜਿਉਂ ਹੀ ਜਾਂਦੇ ਆ। ਉਹਨੂੰ ਤਾਂ 20 ਸਾਲ ਹੋ ਗਏ ਛੱਡ ਕੇ ਗਏ ਨੂੰ।
ਫਿਰ ਤੁਸੀਂ ਟੈਨਸ਼ਨ ਨਾ ਲਿਆ ਕਰੋ ਹੁਣ ਮੇਰੇ ਹੁੰਦੇ, ਜਿੰਨਾ ਚਿਰ ਮੈਂ ਹੈਗੀ ਹਾਂ।
ਕੋਈ ਨੀ ਪੁੱਤ, ਤੂੰ ਤਾਂ ਮੇਰੇ ਪੁੱਤਾਂ ਵਰਗੀ ਧੀ ਹੈਗੀ।
ਤੇ ਵੀਰਾ ਨਹੀਂ ਦਿਸ ਰਿਹਾ, ਉਹ ਕਿੱਥੇ ਆ?
ਇੱਥੇ ਹੀ ਹੋਊਗਾ ਕਿਤੇ, ਬਾਹਰ ਨੂੰ ਵਗ ਗਿਆ ਹੋਊਗਾ।
ਚੱਲ ਠੀਕ ਆ।
ਹਾਂ,
ਕੁਛ ਲਿਆਉਣਾ ਤਾਂ ਨਹੀਂ ਹੈਗਾ ਬਾਜ਼ਾਰ ਤੋਂ?
ਲਿਆਉਣਾ ਪੁੱਤ, ਥੋੜਾ ਜਿਹਾ ਰਾਸ਼ਨ ਘਰ ਦਾ ਲਿਆਈ ਆਉਂਦੀ ਹੋਈ, ਜੇ ਪੈਸੇ ਮਿਲ ਗਏ ਤੈਨੂੰ ਤਾਂ ਤਨਖਾਹ।
ਹਾਂ, ਅੱਜ ਕਹਿ ਰਹੇ ਸੀ, ਸਰ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਤੁਹਾਨੂੰ ਅੱਜ ਤਨਖਾਹ ਦੇ ਦਾਂਗੇ, ਹੋ ਨਾ ਸਕਿਆ ਤਾਂ ਕੱਲ੍ਹ ਨੂੰ ਮਿਲ ਜੂਗੀ।
ਹਾਂ ਹਾਂ।
ਕੋਈ ਨਾ, ਮੈਂ ਸਮਾਨ ਤਾਂ ਲਿਆਉਂਗੀ।
ਬਸ ਉਹ ਤਾਂ ਪਤਾ ਹੀ ਹੈ ਪੁੱਤ ਤੈਨੂੰ ਰਾਸ਼ਨ ਘਰ ਦਾ ਕਿਹੜਾ ਲਿਆਉਣਾ, ਤੇ ਲਿਆਈ ਥੋੜਾ ਜਿਹਾ, ਚੰਗਾ।
ਹਾਂ, ਤੇ ਕੁਛ ਮੰਮੀ ਮੈਂ ਨਾ ਮਤਲਬ ਸੁਨਿਆਰੇ ਨੂੰ ਦੇ ਆਉਂਦੀ ਹੁੰਦੀ ਆ, ਤੇ ਉਹ ਮਤਲਬ ਚੱਲ ਮੈਨੂੰ ਐਂ ਹੁੰਦਾ ਵੀ ਕੁਛ ਤੂੰ ਬਣ ਜੂਗੀ।
ਹਾਂ, ਉਹ ਤਾਂ ਪੁੱਤ ਵਧੀਆ ਗੱਲ ਹੈ।
ਚੱਲ ਕੱਲ੍ਹ ਕਲਾਂ ਨੂੰ ਵੀਰੇ ਦਾ ਰਿਸ਼ਤਾ ਆਇਆ, ਵਧੀਆ ਹੋਊਗਾ, ਉਹਨੂੰ ਟੂਮਾਂ ਪੈ ਜਾਣਗੀਆਂ ਹਨਾ, ਤਾਂ ਹੀ ਹੌਲੀ ਹੌਲੀ ਬਣ ਜੂਗਾ। ਟੈਨਸ਼ਨ ਨਾ ਲਿਆ ਕਰ। ਚੱਲ ਠੀਕ ਆ, ਮੈਂ ਹੁਣ ਚੱਲੀ ਆ, ਮੈਂ ਲੇਟ ਹੋ ਜਾਊਂਗੀ।
ਚੰਗਾ ਪੁੱਤ, ਚੰਗਾ ਪੁੱਤ।
ਠੀਕ ਆ।
ਲੈ ਦੇਖ ਲੈ ਮੇਰੀ ਧੀ ਕਿੰਨੀ ਸਿਆਣੀ ਆ, ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਆ। ਇੱਕ ਉਹ ਆ ਬੇਕਾਰ ਦਿਲਪ੍ਰੀਤ, ਆਪਦੇ ਜਿੰਨੇ ਵੀ ਪੈਸੇ ਹੁੰਦੇ ਸਮਝਦੀ ਮੈਥੋਂ ਮੰਗਦਾ ਹੀ ਰਹਿੰਦਾ ਗਾ। ਇਹ ਦੇਖ ਲੈ ਤੈਨੂੰ ਸਾਰੀ ਘਰ ਦੀ ਕਬੀਲਦਾਰੀ ਦਾ ਪਤਾ ਨਾ ਵਿਚਾਰੀ ਪੜ੍ਹਦੀ ਐ ਨਾ ਕੰਮ ਕਰਦੀ ਐ, ਨਾਲ ਨਾਲ ਰਾਸ਼ਨ ਪਾਣੀ ਸਭ ਕੁਛ ਲਿਆ ਕੇ ਦਿੰਦੀ ਐ ਤੇ ਮੈਨੂੰ ਕਹਿਣ ਵੀ ਨਹੀਂ ਦਿੰਦੀ ਗੀ। ਇਹੋ ਜਿਹੀ ਧੀ ਤਾਂ ਹਰੇਕ ਘਰੇ ਹੋਵੇ।
ਝੋਨਾ ਤਾਂ ਲੈ ਖੜਾ ਵਧੀਆ, ਹੁਣ ਘਰੇ ਜਾ ਕੇ ਤੇ ਬੀਬੀ ਤੋਂ 10,000 ਰੁਪਈਆ ਲੈ ਕੇ ਮੋਬਾਇਲ ਲਿਆਵਾਂ। ਜਾ ਕੇ ਪੁੱਛਦੇ ਆਂਗੇ, ਦੇ ਹੀ ਦੇਊਗੀ ਉਸ ਤਾਂ।
ਹੋਰ ਮਾਂ ਕਿਵੇਂ ਆ?
ਵਧੀਆ ਪੁੱਤ, ਪਈ ਆ ਮੈਂ ਤਾਂ ਕੰਮ ਜਿਹਾ ਨਿਬੇੜ ਕੇ।
ਹਾਂ,
ਕਿਵੇਂ ਆ, ਕਿੱਥੋਂ ਆਇਆ?
ਖੇਤੋਂ ਆਇਆ ਸੀਗਾ ਮੈਂ। ਮੈਂ ਤੇਰੇ ਕੋਲੇ ਕੰਮ ਆਇਆ ਮਾਂ ਇੱਕ।
ਕੀ ਕੰਮ ਆ ਪੁੱਤ?
ਕੰਮ ਤੈਨੂੰ ਪਤਾ ਹੀ ਆ ਮਾਂ, ਹੁਣ ਪੁੱਤ ਕੀ ਮਾਂ ਦਾ ਹੁੰਦਾ, ਮਾਂ ਤੋਂ 10,000 ਰੁਪਈਏ ਦੀ ਲੋੜ ਹੈ, ਫੋਨ ਟੁੱਟ ਗਿਆ।
ਐਂ ਕਿਵੇਂ ਤੋੜ ਲਿਆ ਤੂੰ ਫੋਨ?
ਉਹ ਡਿੱਗ ਪਿਆ ਮਾਂ, ਬਾਲ ਤੇ ਵੱਜਿਆ ਫਰਸ਼ ਤੇ।
ਦੱਸ। ਤੇ ਉਹ ਖੇਤੀਬਾੜੀ ਕਿਵੇਂ ਆ ਆਪਣੀ, ਕਿਵੇਂ ਝੋਨਾ?
ਹੁਣ ਤਾਂ ਖੈਰ ਠੀਕ ਆ ਮੈਂ, ਝੋਨਾ ਵਧੀਆ ਖੜਾ ਹੈਗਾ ਅੱਗੇ ਨਾਲੋਂ। ਪਿਛਲੇ ਕਿਹੜੀ ਮਾਰ ਪੈ ਗਈ ਸੀ, ਖੈਰ ਐਤਕੀ ਤਾਂ ਠੀਕ ਹੈ।
ਅੱਛਾ, ਤੇ ਕੰਮ ਕੁੰਮ ਹੋਰ ਲੱਭ ਲਾ ਪੁੱਤ, ਕੋਈ ਕੰਮ ਲੱਗ ਜਾ।
ਮੈਂ ਹੋਰ ਹੁਣ ਕੰਮ ਫਿਰ ਖੇਤੀਬਾੜੀ ਦਾ ਕੌਣ ਕਰੂਗਾ, ਆਪਣਾ ਤਾਂ ਇਹੀ ਕੰਮ ਹੈਗਾ।
ਉਹ ਜਵਾਕੜੀ ਵੀ ਕਰਦੀ ਐ ਤੇਰੇ ਸਾਹਮਣੇ, ਨਾ ਪੜ੍ਹਦੀ ਐ ਨਾ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਐ, ਕਿੰਨਾ ਕਿੰਨਾ ਬਾਰੇ ਸੋਚਦੀ ਐ ਉਹ।
ਫਿਰ ਮੈਂ ਖੇਤ ਦੇ ਕੰਮ 'ਚ ਨਹੀਂ ਨਾ ਹੋਰ ਲੋਟ ਆਉਂਦਾ।
ਲੋਟ ਤਾਂ ਕਿਉਂ ਨਹੀਂ ਆਉਂਦਾ ਗਾ, ਵਿਹਲੇ ਹੀ ਹੁੰਨਾ ਤੂੰ ਸਾਰਾ ਦਿਨ।
ਮਾਂ ਫਿਰ ਤੈਨੂੰ ਪਤਾ ਖੇਤਬਾੜੀ ਦੇਖਣਾ ਕਿ ਉੱਧਰ ਨੌਕਰੀ ਤੇ ਜਾਣਾ, ਇਹ ਔਖਾ ਜਿਹਾ ਹੋ ਜਾਂਦਾ।
ਮੈਂ ਤਾਂ ਕੁੜੀ ਨੀ ਬਾਹਲਾ ਸੌਖੀ ਕੀਤਾ ਪੁੱਤ।
ਚੱਲ ਕੋਈ ਨੀ ਮਾਂ, ਤੂੰ ਐਵੇਂ ਟੈਨਸ਼ਨ ਨਾ ਕਰਿਆ ਕਰ, ਮੂਹਰੇ ਪੈਲੀ ਆ ਜੂ, ਬਥੇਰੇ ਪੈਸੇ ਹੋ ਜਾਣਗੇ। ਤੂੰ ਮੈਨੂੰ ਹੁਣ ਦੇ ਕਰਾਂ ਦਸ ਕੁ ਹਜ਼ਾਰ।
ਉਹ ਤਾਂ ਚੱਲ ਠੀਕ ਆ, ਕਿੰਨੇ ਚਾਹੀਦੇ ਆ ਹੁਣ?
10,000 ਮੈਂ।
ਪੈਸੇ ਤਾਂ ਲੈ ਲੈ ਪੁੱਤ, 5000 ਉੱਥੇ ਅਲਮਾਰੀ 'ਚੋਂ ਪਿਆ ਗਾ, ਉਹ ਲੈ ਜੀ।
ਠੀਕ ਹੈ।
ਠੀਕ ਆ। ਤੇ ਇੱਕ ਤੈਨੂੰ ਮੈਂ ਐਂ ਪੁੱਛਦੀ ਸੀਗੀ ਵੀ ਰਿਸ਼ਤਾ ਆਇਆ ਚੰਗੇ ਘਰ ਦਾ ਵਧੀਆ ਤੇਰੇ ਵਾਸਤੇ,
ਅੱਛਾ।
ਤੇ ਅਗਲੇ ਪੈਲੀ ਨੂੰ ਹੀ ਰਿਸ਼ਤਾ ਕਰਨਗੇ, ਤੇ ਵੀ ਤਾਂ ਆਂਦੀ ਸੀ ਵੀ ਪੁੱਤ ਕੋਈ ਤੂੰ ਕੰਮ ਨਾਲ ਨਾਲ ਹੋਰ ਲੱਭ ਲੈ ਕੋਈ।
ਕੋਈ ਨੀ ਮੈਂ ਹੁਣ ਆਹ ਖੇਤੀਬਾੜੀ ਵੀ ਆ, ਗਾਹਾਂ 2 ਕਿੱਲੇ ਹੋਰ ਵੱਧ ਲੈ ਲਿਆ ਕਰਾਂਗੇ।
ਲੈ ਲਈਏ ਫਿਰ ਰਿਸ਼ਤਾ?
ਹੋਰ ਲੈ ਲਾਵਾਂ, ਕੋਈ ਨੀ, ਗਾਹਾਂ ਬਥੇਰੇ ਆ, ਸੌਖੇ ਹੋ ਜਾਂਗੇ ਸੁੱਖ ਨਾਲ ਹੁਣ।
ਵਧੀਆ ਰਿਸ਼ਤਾ ਚੰਗੇ ਘਰ ਦਾ।
ਬਾਕੀ ਦੇਖ ਲਾ ਮਾਂ ਜਿਵੇਂ ਤੈਨੂੰ ਚੰਗਾ ਲੱਗਦਾ।
ਠੀਕ ਆ।
ਚੱਲ ਕੋਈ ਨੀ ਮਾਂ, ਐਵੇਂ ਨਾ ਟੈਨਸ਼ਨ ਕਰਿਆ ਕਰ, ਗਾਹਾਂ ਨੂੰ ਪੈਲੀ ਵਧੀਆ ਚੰਗੀ ਹੋ ਜੂ।
ਚੱਲ ਮੈਨੂੰ ਟੈਨਸ਼ਨ ਤਾਂ ਪੁੱਤ ਕਾਹਦੀ ਆ ਤੁਹਾਡੇ ਸਿਰ ਤੇ। ਊਂ ਮੈਂ ਐਂ ਕਹਿਨੀ ਆ ਵੀ ਉਹ ਨਾਲੇ ਤੇਥੋਂ ਛੋਟੀ ਆ, ਨਾਲੇ ਘਰ ਬਾਰੇ ਬਾਹਲਾ ਸੋਚਦੀ ਆ ਕੁਦਰਤ।
ਹਾਂ, ਉਹ ਤਾਂ ਫਿਰ ਠੀਕ ਹੈ। ਚੱਲ ਕੋਈ ਨੀ ਮਾਂ, ਫਿਰ ਮੈਂ 10,000 ਉਹ ਚੋਂ ਲੈ ਜਾਣਾ 5000 ਰੁਪਏ ਕੱਢ ਕੇ।
ਲੈ ਜਾ ਤੇ ਲਈ ਐਵੇਂ ਖਰਾਬ ਨਾ ਕਰੀਂ ਪੁੱਤ ਪੈਸੇ, ਤੈਨੂੰ ਪਤਾ ਬਹੁਤ ਔਖੇ ਬਣਦੇ ਆ ਪੈਸੇ।
ਕੋਈ ਨੀ ਮਾਂ, ਕੋਈ ਨੀ।
10,000 ਰੁਪਇਆ ਲੈ ਗਿਆ, ਹੁਣ ਕਹਿੰਦਾ ਮੈਂ ਫੋਨ ਲਿਆਉਣਾ। ਚੱਲ ਮੈਂ ਤਾਂ ਦੇ ਤੇ ਵੀ ਲੈ ਜਾ, ਚੱਲ ਲਿਆ ਭਾਈ ਫੋਨ ਵੀ ਲਿਆ। ਰਿਸ਼ਤੇ ਨੂੰ ਵੀ ਹੁਣ ਤਾਂ ਕਹਿ ਗਿਆ, ਕਹਿੰਦਾ ਹਾਂ ਕਰ ਗਿਆ, ਚੱਲ ਲੈ ਲੈ ਮਾਂ, ਕਹਿੰਦਾ ਚੱਲ ਲੈ ਹੀ ਲੈਂਦੇ ਆਂਗੇ, ਨਾਲੇ ਮੈਨੂੰ ਸੁੱਖ ਹੋ ਜਾਊਗਾ। ਉਹ ਬਾਹਲੇ ਗੇੜੇ ਮਾਰਦੀ ਆ ਵਿਚੋਲਣ, ਕਹਿੰਦੀ ਰਿਸ਼ਤਾ ਲੈ ਲਓ, ਰਿਸ਼ਤਾ ਲੈ ਲਓ।
Hide and seek group 4 student.
ਹੋਰ ਕੀ ਕਰਦੇ ਸੀ ਭੈਣੇ?
ਕੁਛ ਨਹੀਂ ਵੀਰੇ, ਬਸ ਆਹ ਪੇਪਰ ਜਿਹੀ ਦੀ ਤਿਆਰੀ ਕਰੀ ਜਾਂਦੀ ਸੀ।
ਕਿਵੇਂ, ਚੰਗੀ ਚੱਲਦੀ ਹੈ ਪੜ੍ਹਾਈ?
ਹਾਂ, ਪੜ੍ਹਾਈ ਤਾਂ ਠੀਕ ਆ ਵੀਰੇ, ਬਸ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ ਸਟੂਡੈਂਟਾਂ ਨੂੰ ਪੜ੍ਹਾਈ ਕਰਾਉਣਾ ਥੋੜ੍ਹਾ ਜਿਹਾ ਮੱਥੇ ਖਪਾਈ ਵਾਲੀ ਗੱਲ ਹੁੰਦੀ ਆ। ਸਾਰਾ ਦਿਨ ਮੱਥਾ ਮਾਰੀ ਜਾਓ ਬੱਚਿਆਂ ਨਾਲ।
ਹਾਂ, ਇਹ ਤਾਂ ਗੱਲ ਹੈਗੀ।
ਤੂੰ ਕਿੱਧਰੋਂ ਆਇਆ?
ਮੈਂ ਤਾਂ ਭੈਣੇ ਫੋਨ ਲੈਣ ਗਿਆ ਸੀਗਾ ਅੱਜ, ਮੰਮੀ ਤੋਂ ਪੈਸੇ ਲੈ ਗਿਆ ਸੀ।
ਹੂੰ।
ਤੇ ਉਹ 10,000 ਦਾ ਕੋਈ ਫੋਨ ਮਿਲਿਆ ਨਹੀਂ, ਹੁਣ 20,000 ਦਾ। ਫਿਰ ਮੈਂ ਮੁੜਿਆ ਆਇਆ, ਮੈਂ ਕਿਹਾ ਚੱਲ ਹੁਣ ਤੁਸੀਂ ਬੈਠੇ ਦੇ ਸੀਗੇ, ਮੈਂ ਕਿਹਾ ਭੈਣ ਤੋਂ ਪੁੱਛਦੇ ਹੈਗੇ, ਤੁਹਾਨੂੰ ਤਨਖਾਹ ਮਿਲੀ ਹੋਣੀ ਹੈ ਭੈਣੇ, 10,000 ਤੁਸੀਂ ਦੇ ਦਿਓ।
ਲੈ, ਇਹ ਗੱਲ ਪੁੱਛਣ ਵਾਲੀ ਸੀ ਵੀਰੇ? ਤੂੰ ਮੈਨੂੰ ਹੀ ਕਹਿ ਦਿੰਦਾ, ਮੰਮੀ ਤੋਂ ਵੀ ਨਹੀਂ ਲੈਣੇ ਸੀ, ਮੈਂ ਹੀ ਦੇ ਦਿੰਦੀ ਪੈਸੇ ਤੁਹਾਨੂੰ।
ਹਾਂ, ਇਹ ਤਾਂ ਮੈਨੂੰ ਮਾਣ ਸੀਗਾ, ਮੇਰੀ ਭੈਣ ਮੇਰੇ ਭਰਾਵਾਂ ਵਰਗੀ ਹੈਗੀ, ਜਵਾਬ ਤਾਂ ਨਹੀਂ ਦਿੰਦੀ।
<laughs> ਨਹੀਂ ਨਹੀਂ ਵੀਰੇ, ਜਿੰਨਾ ਚਿਰ ਹਨਾ ਤੁਹਾਨੂੰ ਵੀ ਪਤਾ ਮਾਂ ਨੇ ਆਪਾਂ ਨੂੰ ਕਿਵੇਂ ਪਾਲਿਆ ਹਨਾ।
ਤੇ
ਚਲੋ ਤੁਸੀਂ ਖੇਤੀਬਾੜੀ ਦਾ ਕਰਦੇ ਹੋ, ਇਹ ਵੀ ਮੈਨੂੰ ਪਤਾ, ਤੇ ਮੈਂ ਬਾਹਰ ਚੱਲ ਟੀਚ ਕਰਦੀ ਆ ਹਨਾ, ਬੱਚਿਆਂ ਨੂੰ ਪੜ੍ਹਾਉਂਦੀ ਆ, ਤਾਂ ਘਰ ਦਾ ਵਧੀਆ ਗੁਜ਼ਾਰਾ ਹੋਈ ਜਾਂਦਾ ਆਪਣਾ।
ਹਾਂ, ਇਹ ਤਾਂ
ਕੋਈ ਨਾ ਵੀਰੇ, ਤੂੰ ਟੈਨਸ਼ਨ ਨਾ ਲੈ, ਫੋਨ ਵਧੀਆ ਲੈ ਕੇ ਆਇਓ। ਪੈਸੇ ਤਾਂ ਨਾ ਵੀਰੇ ਮੈਂ ਗਹਿਣਿਆਂ ਵਾਸਤੇ ਰੱਖੇ ਸੀ। ਚੱਲ ਕੋਈ ਨਾ, ਵੱਡੇ ਵੀਰ ਵੀ ਗਹਿਣਿਆਂ ਵਰਗੇ ਹੀ ਹੁੰਦੇ ਆ। ਮੇਰੇ ਨਾ ਪਰਸ 'ਚ ਪਏ ਆ, ਚੱਲ ਤੈਨੂੰ ਮੈਂ ਪੈਸੇ ਦੇਵਾਂ। ਫੋਨ ਵਧੀਆ ਲੈ ਕੇ ਆਈ ਪਰ।
ਠੀਕ ਠੀਕ ਹੈ ਭੈਣ ਮੇਰੀ, ਇਹ ਤਾਂ ਮੈਨੂੰ ਆਸ ਸੀਗੀ ਮੇਰੀ ਭੈਣ ਜਵਾਬ।
ਵੀਰੇ, ਤੇਰੇ ਕਰਮਾਂ ਦੀ ਤਾਂ ਤਨਖਾਹ ਵੀ ਮਿਲ ਗਈ ਸੀ ਅੱਜ ਮੈਨੂੰ।
ਸ਼ੁਕਰ ਹੈ।
ਹਲੇ 2000 ਰੁਪਇਆ ਤਾਂ ਕੈਸ਼ ਆ ਵੀਰੇ।
ਠੀਕ ਹੈ ਜੀ।
ਤੇ ਆ ਬਾਕੀ ਨਾ ਮੇਰਾ ATM ਆ, ਇਹਨੂੰ ਸਵੈਪ ਕਰਾ ਲਈ, ਜਿੰਨੇ ਵੀ ਪੈਸਿਆਂ ਦੀ ਲੋੜ ਹੋਈ ਤੇ ਵਰਤ ਲਈ।
ਠੀਕ। ਠੀਕ ਹੈ।
ਕੁਦਰਤ ਇਹ ਕੀ ਕਰੀ ਜਾਂਦੀ ਆ ਪੁੱਤ?
ਕੀ ਹੋ ਗਿਆ ਮਾਤਾ?
ਮੈਂ ਇੱਥੋਂ ਤਾਂ ਹੁਣੇ ਪੈਸੇ ਲੈ ਕੇ ਆਇਆ ਸੀ। ਇਹਨੂੰ ਇੰਨੀਆਂ ਆਦਤਾਂ ਨਾ ਪਾ ਪੁੱਤ ਪੈਸਿਆਂ ਦੀਆਂ।
ਮੰਮੀ, ਫਿਰ ਕੀ ਹੋ ਗਿਆ? ਇੱਕ ਇੱਕ ਤਾਂ ਭਰਾ ਗਾ ਮੇਰਾ, ਕਰ ਲੈਂਦਾ ਐਸ਼, ਹੋਰ ਕਿਤੋਂ ਮੰਗੂਗਾ ਇਹ, ਆਪਣੇ ਤੋਂ ਮੰਗੂਗਾ ਤਾਂ।
ਕੱਲਾ ਕੱਲਾ ਕਰਕੇ ਇਹਨੂੰ ਪਹਿਲਾਂ ਹੀ ਚਮਲਾ ਰੱਖਿਆ ਗਾ।
ਨਹੀਂ ਮੰਮੀ, ਤੂੰ ਟੈਨਸ਼ਨ ਨਾ ਲੈ, ਵੀਰਾ ਸਿਆਣਾ ਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਹੁਣ ਤੈਨੂੰ ਵੀ ਪਤਾ ਗਾ ਖੇਤੀਬਾੜੀਆਂ 'ਚੋਂ ਕਿੱਥੇ ਪੈਸੇ ਬਚਦੇ ਆ। ਆਹ ਤਾਂ ਸ਼ੁਕਰ ਆ ਵੀ ਚੱਲ ਮੈਂ ਤਾਂ ਨੌਕਰੀ ਕਰੀ ਜਾਂਦੀ ਆ ਵੀ ਆਪਣਾ ਗੁਜ਼ਾਰਾ ਵਧੀਆ ਸੌਖਾ ਹੋਈ ਜਾਂਦਾ ਗਾ ਸੋਹਣਾ।
ਮੈਂ ਤਾਂ ਪੁੱਤ ਐਂ ਡਰਦੀ ਆ ਵੀ ਕਿਤੇ ਇਹ ਪੈਸਿਆਂ ਨਾਲ ਹੋਰ ਕਿਸੇ ਨਸ਼ੇ ਪੱਤੇ ਤੇ ਨਾ ਲੱਗ ਜੇ।
ਨਹੀਂ ਨਹੀਂ, ਤੂੰ ਇੰਨੀ ਨਾ ਟੈਨਸ਼ਨ ਲਿਆ ਕਰ, ਇਹੋ ਜਿਹਾ ਨਹੀਂ ਕਮਲਾ ਹੈਗਾ ਵੀਰਾ ਵੀ ਇਹ ਨਸ਼ੇ ਪੱਤੇ ਕਰੂਗਾ। ਚੱਲ ਚੰਗਾ, ਮੈਂ ਪੜ੍ਹਦੀ ਆ।
ਪੜ੍ਹ ਤਾਂ ਲੈ, ਪਰ ਨਾ ਦਿਆ ਕਰ।
ਚੱਲ ਕੋਈ ਨਾ ਮਾਤਾ, ਹੁਣ ਲੈ ਗਿਆ ਨਾ, ਟੈਨਸ਼ਨ ਨਾ ਲੈ ਤੂੰ।